Cheema ਸਾਹਿਬ, ਸ਼ੁਰੂ ਵਿੱਚ ਮੈਂ ਜ਼ਿਕਰ ਕੀਤਾ ਕਿ ਵਿਦੇਸ਼ ਜਾਣਾ ਕੋਈ ਮਾੜਾ ਨਹੀਂ, ਕਿਉਂਕਿ ਹਰ ਇੱਕ ਮਾਪੇ ਸੋਚਦੇ ਆ ਕਿ ਸਾਡਾ ਬੱਚਾ ਸਫਲ ਹੋ ਜਾਵੇ, ਪੈਸਾ ਕਮਾਵੇ, ਉਹਦਾ ਭਵਿੱਖ ਵੀ ਵਧੀਆ ਹੋਵੇ ਤਾਂ ਸਾਡਾ ਵੀ ਹੋਵੇ। ਪਰ ਹਾਲਾਤ ਅੱਜ ਹੋਰ ਹੈ, ਨੌਜਵਾਨ ਵਿਦੇਸ਼ ਜਾਣਾ ਚਾਹੁੰਦੇ ਆ, ਜਾ ਵੀ ਰਹੇ ਆ, ਪਰ ਕੰਮ ਹੈ ਨਹੀਂਗਾ, ਜਿਹਦੇ ਕਰਕੇ ਫੜੋ ਵੀ ਸ਼ੁਰੂ ਹੋ ਗਿਆ, ਮਾਰੋ ਮਾਰ ਵੀ ਚੱਲਦੀ ਪਈ ਹੈ। ਅਸੀਂ ਅਮਰੀਕਾ ਦੇ ਹਾਲਾਤ ਦੇਖੇ ਆ, ਜਹਾਜ਼ ਭਰ ਭਰ ਕੇ ਪੰਜਾਬ ਭੇਜੇ ਜਾ ਰਹੇ ਨੇ, ਦੋ ਜਹਾਜ਼ ਆ ਗਏ ਆ। ਕੀ ਕਹਿਣਾ ਚਾਹੁੰਦੇ ਆ, ਇਹ ਹਾਲਾਤ ਕਿਉਂ ਬਣਦੇ ਜਾ ਰਹੇ ਨੇ?
ਧੰਨਵਾਦ ਤੁਹਾਡਾ ਇਸ ਅਹਿਮ ਮੁੱਦੇ ਤੇ ਡਿਸਕਸ਼ਨ ਕਰਨ ਲਈ ਨਵਜੀਤ ਜੀ। ਇਹ ਹਾਲਾਤ ਬਣੇ ਕਿਉਂ ਨੇ? ਹੁਣ ਜਹਾਜ਼ ਪਿੱਛੇ ਆ ਰਹੇ ਨੇ ਵਾਪਸ ਭਰ ਭਰ ਕੇ, ਹੋਰ ਵੀ ਆਣਗੇ। ਜੇ ਇਹਨਾਂ ਦੇ ਅੰਕੜਿਆਂ ਦੀ ਪੜਚੋਲ ਕੀਤੀ ਜਾਵੇ ਤੇ ਸਰਕਾਰਾਂ ਨੂੰ ਅੱਜ ਤੋਂ ਲਗਭਗ 15 ਸਾਲ ਪਹਿਲਾਂ ਘੰਟੀ ਖੜਕ ਜਾਣੀ ਚਾਹੀਦੀ ਸੀ, ਜਿਹੜੀ ਨਹੀਂ ਖੜਕੀ। ਉਹਦਾ ਇੱਕ ਉਦਾਹਰਣ ਤੁਹਾਨੂੰ ਮੈਂ ਬੀਤੇ 2 ਸਾਲਾਂ ਦੀ ਗੱਲ ਦੱਸ ਦਿੰਦਾ। ਭਾਰਤ ਸਰਕਾਰ ਦਾ ਅੰਕੜਾ ਜਿਹੜਾ ਪੰਜਾਬ ਸਰਕਾਰ ਨੇ ਹੀ ਉਹਨਾਂ ਨੂੰ ਫਾਰਵਰਡ ਕੀਤਾ ਹੈ, ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹ ਇਹ ਕਹਿ ਰਿਹਾ ਕਿ ਜਿਹੜੀ ਸੀਨੀਅਰ ਜਿਹੜੀ ਹੈ ਉੱਚ ਸਿੱਖਿਆ ਹੈ, 2018, 19, 20 ਤੇ 22, 23, 24, 3 ਸਾਲਾਂ ਦਾ ਆਪਸ 'ਚ ਡਾਟਾ ਕੰਪੇਅਰ ਕੀਤਾ। ਕੱਲੇ ਪੰਜਾਬ ਚੋਂ 1,65,000 ਨੌਜਵਾਨ ਨੇ ਹਾਇਰ ਐਜੂਕੇਸ਼ਨ ਵਿੱਚ ਐਡਮਿਸ਼ਨ ਹੀ ਨਹੀਂ ਲਈ।
ਜੀ।
ਇਹ ਕਿਸੇ ਨੂੰ ਕੋਈ ਫਰਕ ਨਹੀਂ ਪਿਆ। ਅੰਡਰ ਗ੍ਰੈਜੂਏਟ ਜਿਹੜੇ ਪ੍ਰੋਗਰਾਮ ਨੇ, ਉਹਦੇ ਵਿੱਚ 1,05,000 ਬੱਚੇ ਨੇ ਐਡਮਿਸ਼ਨ ਲੈਣਾ ਹੀ ਮੁਨਾਸਿਬ ਨਹੀਂ ਸਮਝਿਆ, ਜਿਹੜਾ 20-21 ਦਾ ਡਾਟਾ ਸੀਗਾ।
ਜੀ।
ਕੋਈ ਸਿੱਖਿਆ ਕ੍ਰਾਂਤੀ ਹੋਵੇ, ਕੋਈ ਨਵਾਂ ਐਜੂਕੇਸ਼ਨ ਸਿਸਟਮ ਹੋਵੇ, ਭਾਰਤ ਸਰਕਾਰ ਦੀ ਨਿਊ ਐਜੂਕੇਸ਼ਨ ਪਾਲਿਸੀ ਹੋਵੇ, ਫਿਰ ਵੀ ਕਿਸੇ ਦੀ ਸਿਹਤ ਤੇ ਅਸਰ ਨਹੀਂ ਹੋਇਆ। ਦੂਜੇ ਪਾਸੇ ਪੰਜਾਬ 'ਚ ਯੂਨੀਵਰਸਿਟੀਆਂ 32 ਤੋਂ 40 ਹੋ ਗਈਆਂ, ਕਾਲਜ 1040 ਟੱਪ ਗਏ ਨੇ ਪੰਜਾਬ ਦੇ ਵਿੱਚ। ਇਸ ਵੇਲੇ 570 ਐਵਰੇਜ ਸਟੂਡੈਂਟ ਸੀ ਪ੍ਰਤੀ ਕਾਲਜ, 460 70 ਦੇ ਕੋਲ ਆ ਗਈ। ਫਿਰ ਵੀ ਕਿਸੇ ਦੀ ਸਿਹਤ ਤੇ ਅਸਰ ਨਹੀਂ ਹੋਇਆ। ਕੋਈ ਗੱਲ ਨਹੀਂ, ਅੱਗੇ ਵੇਖ ਲੈਣੇ, ਸ਼ਾਇਦ ਕੋਈ ਅਸਰ ਹੋ ਗਿਆ ਹੁੰਦਾ। ਤਕਨੀਕੀ ਸਿੱਖਿਆ ਦੇ ਵਿੱਚ ਪਿਛਲੇ ਨਿਘਾਰ ਨੂੰ ਵੇਖਦਿਆਂ ਹੋਇਆਂ, ਅੱਜ ਤੋਂ 20 ਸਾਲ ਪਹਿਲਾਂ ਜਦੋਂ ਚੰਦ ਸੈਂਕੜਿਆਂ 'ਚ ਇੰਜੀਨੀਅਰਿੰਗ ਦੀਆਂ, ਟੈਕਨੀਕਲ ਐਜੂਕੇਸ਼ਨ ਦੀਆਂ ਸੀਟਾਂ ਹੁੰਦੀਆਂ ਸੀ, ਬੀਤੇ ਸਾਲ ਜੋ ਕੋਟ ਕੀਤਾ ਜਾ ਰਿਹਾ ਡਾਟਾ ਕਿ 67,000 ਦੇ ਕਰੀਬ ਸਾਡੀਆਂ ਸੀਟਾਂ ਨੇ ਤੇ 17,000 ਦੇ ਕਰੀਬ ਐਡਮਿਸ਼ਨ ਹੋਈ ਹੈ 2 ਸਾਲ ਪਹਿਲੇ, ਫਿਰ ਵੀ ਕਿਸੇ ਦੀ ਸਿਹਤ ਤੇ ਅਸਰ ਨਹੀਂ ਹੋਇਆ। ਸਰਕਾਰ ਨੂੰ ਮੈਂ ਕਿਸ ਤਰ੍ਹਾਂ ਮੰਨ ਸਕਦਾ ਵੀ ਇਹ ਅਸਰ ਨਾ ਹੋਇਆ ਹੋਵੇ? ਸਰਕਾਰ ਦੇ ਮਹਿਕਮੇ ਨੇ ਡਾਟਾ ਤੇ ਓਨਾ ਹੀ ਕੀਤਾ ਹੈ।
ਜੀ।
ਪ੍ਰਾਈਵੇਟ ਕਾਲਜਾਂ ਵਾਲੇ, ਪ੍ਰਾਈਵੇਟ ਯੂਨੀਵਰਸਿਟੀਆਂ ਵਾਲੇ ਜਿਹੜੇ ਥੱਬੇ ਭਰ ਭਰ ਕੇ ਫੀਸਾਂ ਲਈਆਂ ਨੇ, ਇੱਕ ਅੰਕੜਾ ਇਹ ਕਹਿ ਰਿਹਾ ਕਿ ਸਭ ਤੋਂ ਸਸਤੀ ਤੇ ਸੌਖੀ ਸਰਕਾਰੀ ਸਿੱਖਿਆ ਦੇ ਵਿੱਚ ਫੀਸ ਹੋ ਸਕਦੀ ਹੈ।
ਇਸ ਵੇਲੇ 1.25 ਲੱਖ ਦੇ ਕਰੀਬ ਨੌਜਵਾਨ ਸਰਕਾਰੀ ਕਾਲਜਾਂ 'ਚ ਪੜ੍ਹਦਾ, 3.5 ਲੱਖ ਤੋਂ ਵੱਧ ਪ੍ਰਾਈਵੇਟ ਕਾਲਜਾਂ 'ਚ ਚਲੇ ਗਿਆ, ਏਡਡ ਤੇ ਨਾਨ ਏਡਡ ਦੇ ਵਿੱਚ। ਫਿਰ ਵੀ ਕਿਸੇ ਦੀ ਸਿਹਤ ਤੇ ਅਸਰ ਨਹੀਂ ਹੋ ਰਿਹਾ ਕੋਈ। ਉਸ ਤੋਂ ਬਾਅਦ ਸਭ ਤੋਂ ਸਸਤੀ ਜੇ ਗੱਲ ਕਰ ਲਈਏ, 4 ਲੱਖ ਰੁਪਈਆ ਲੱਗਦਾ ਇੰਜੀਨੀਅਰਿੰਗ ਦਾ IIT Ropar ਦਾ, ਜੋ ਜਨਤਕ ਡਾਟਾ ਹੈ। ਪ੍ਰਾਈਵੇਟ ਯੂਨੀਵਰਸਿਟੀਆਂ 'ਚ 25 ਤੋਂ ਲੈ ਕੇ 27 28 ਲੱਖ ਰੁਪਇਆ 4 ਸਾਲ ਦੀ ਡਿਗਰੀ 'ਚ ਲੱਗ ਗਿਆ, ਜੋ ਉਹਨਾਂ ਦੇ ਇੰਟਰਨੈਟ ਦੇ ਉੱਤੇ ਉਹ ਆਪਣਾ ਡਾਟਾ ਪੇਸ਼ ਕਰਦੇ ਨੇ। ਇਹਦਾ ਮਤਲਬ ਪ੍ਰਤੀ ਸਾਲ 7 ਲੱਖ ਰੁਪਈਆ ਤੇ ਫੀਸ ਤੇ ਖਰਚਾ ਹੀ ਚਲੇ ਗਿਆ ਇੱਕ ਪਰਿਵਾਰ ਨੇ ਜੇ ਇੱਕ ਬੱਚਾ ਪੜ੍ਹਾਉਣਾ ਹੋਵੇ ਤੇ ਜੇ 365 ਦਿਨ ਹੋਣ ਤੇ ਪ੍ਰਤੀ ਦਿਨ 2000 ਰੁਪਈਆ, ਐਤਵਾਰ ਤੇ ਸ਼ਨੀਵਾਰ ਤੇ ਕੱਢ ਦਿਓ, ਜਿਹੜਾ 5 ਦਿਨ ਵਰਕਿੰਗ ਹੁੰਦੇ ਨੇ, ਉਹਦੇ ਵੀ ਦਿਨ ਜੇ ਮਿਲਾ ਲਏ ਜਾਣ ਫਿਰ ਵੀ 2000 ਰੁਪਈਆ ਪ੍ਰਤੀ ਬੱਚਾ ਚਾਹੀਦਾ।
ਜੀ।
ਇਹ ਨੇ ਇੱਥੋਂ ਦੇ ਹਾਲਾਤ। ਸਰਕਾਰ ਪ੍ਰਤੀ ਕਿਉਂ ਬੇਭਰੋਸਗੀ ਵੱਧ ਰਹੀ ਹੈ? ਜਿਹੜੇ ਨੌਜਵਾਨ ਬੀਤੇ ਸਾਲ 'ਚ ਪੰਜਾਬ 'ਚੋਂ ਬਾਹਰ ਗਏ ਨੇ, ਭਾਰਤ ਸਰਕਾਰ ਦਾ ਬਿਊਰੋ ਆਫ ਇਮੀਗ੍ਰੇਸ਼ਨ the data ਕਹਿ ਰਿਹਾ ਕਿ 15 ਲੱਖ ਸਟੂਡੈਂਟ, 15,10,000 ਦੇ ਕਰੀਬ ਬੀਤੇ ਸਾਲ ਦੇ ਵਿੱਚ ਵਿਦੇਸ਼ ਗਿਆ। ਪਤਾ ਕਿੰਨਾ ਪੈਸਾ ਲੈ ਕੇ ਗਿਆ? ਰੁੱਗ ਭਰ ਕੇ ਮੂੰਹ ਖੁੱਲੇ ਦਾ ਖੁੱਲਾ ਰਹਿ ਜਾਂਦਾ। 60 ਬਿਲੀਅਨ US dollar Bharat ਚੋਂ ਬਾਹਰ ਲੈ ਕੇ ਗਿਆ ਨੌਜਵਾਨ ਸਾਡਾ।
ਜੀ।
1 ਬਿਲੀਅਨ ਅੱਜ ਦੇ ਦਿਨ 'ਚ 8600 ਕਰੋੜ ਦਾ ਬਣਦਾ, ਤੇ ਜੇ 60 ਦੇ ਨਾਲ ਤੁਸੀਂ ਮਲਟੀਪਲਾਈ ਕਰ ਦਿਓ, 5 ਲੱਖ ਕਰੋੜ ਰੁਪਈਆ ਪੰਜਾਬ ਦਾ ਨੌਜਵਾਨ, ਦੇਸ਼ ਦਾ ਨੌਜਵਾਨ ਆਪਣੀਆਂ ਫੀਸਾਂ ਤੇ ਰਹਿਣ ਸਹਿਣ ਦੇ ਖਰਚੇ ਲਾ ਕੇ ਵਿਦੇਸ਼ ਚਲਾ ਗਿਆ। ਕਿਹੜੀ ਸਿੱਖਿਆ ਲੈਣ ਗਿਆ ਉਹ? ਅੱਜ ਤੋਂ 30 ਸਾਲ ਪਹਿਲਾਂ ਕਿਸੇ ਉੱਚੀ ਸਿੱਖਿਆ ਲਈ ਜਾਂਦੇ ਹੁੰਦੇ ਸੀ, ਮਾਸਟਰਸ ਕਰਨ ਜਾਂਦੇ ਸੀ, ਕੋਈ ਐਮਟੈਕ ਕਰਦਾ ਸੀ, ਕੋਈ ਐਮਐਸਸੀ ਕਰਦਾ ਸੀ, ਕੋਈ ਐਮਐਸ ਕਰਦਾ ਸੀ, ਐਮਬੀਬੀਐਸ ਤੋਂ ਬਾਅਦ ਜਾਂਦੇ ਸੀ। ਹੁਣ ਗ੍ਰੈਜੂਏਸ਼ਨ ਕਰਨ ਜਾ ਰਹੇ ਨੇ, ਅੰਡਰ ਗ੍ਰੈਜੂਏਸ਼ਨ 'ਚ ਜਾ ਰਹੇ ਨੇ, 10ਵੀਂ ਤੱਕ ਜਾ ਰਹੇ ਨੇ। ਕਿਉਂ? ਜਿਹੜੇ ਟਰੈਵਲ ਏਜੰਟ ਨੇ, ਆਈਲੈਟ ਸੈਂਟਰਾਂ ਵਾਲੇ ਨੇ, ਉੱਥੋਂ ਦੇ ਕਾਲਜ ਯੂਨੀਵਰਸਿਟੀਆਂ ਕਹਿ ਰਹੇ ਆ ਕਿ ਬੱਚੇ ਜਿਹੜੇ ਮਾਪੇ ਸਮੇਤ ਆ ਜਾਣ ਕਿ ਤੁਹਾਨੂੰ ਇੱਥੇ ਰੱਖਾਂਗੇ। ਕੱਲੇ ਕੈਨੇਡਾ ਦੇ ਵਿੱਚ ਬੀਤੇ ਸਾਲ 70,000 ਬੱਚਾ ਐਸਾ ਜਿਹੜਾ ਕੋਟ ਕੀਤਾ ਗਿਆ ਹੈ ਕਿ ਉਹਦਾ ਵਰਕ ਪਰਮਿਟ 30 31 ਜਿਹੜੀ ਹੈ ਦਸੰਬਰ ਨੂੰ ਖਤਮ ਹੋ ਰਿਹਾ। ਕਿਉਂ? ਉਹਨਾਂ ਕੰਟਰੀਆਂ ਦੇ ਢਿੱਡ ਭਰ ਗਏ ਨੇ, ਪੈਸਾ ਉਹਨਾਂ ਕੋਲ ਆ ਗਿਆ। ਹੁਣ ਉਹਨਾਂ ਨੂੰ ਲੱਗ ਰਿਹਾ ਕਿ ਹਾਊਸਿੰਗ ਦੀ ਪ੍ਰੋਬਲਮ ਹੋ ਗਈ ਹੈ, ਸਿਵਿਕ ਕਮਿਊਨਿਟੀ ਦੀ ਪ੍ਰੋਬਲਮ ਹੋ ਗਈ, ਉਹਨਾਂ ਨੇ ਅੱਗੋਂ ਬੰਨ ਲਾਤਾ ਵੀ ਹੋਰ ਨਹੀਂ ਲੈਣੇ। ਜੋ ਵਧੀਆ ਚੀਜ਼ਾਂ ਸੀਗੀਆਂ, ਇੱਕ ਪਲਿਆ ਪਲਾਇਆ ਨੌਜਵਾਨ ਮਿਲਿਆ, ਮੈਡੀਕਲੀ ਫਿੱਟ ਆ ਉਹ, ਇੰਗਲਿਸ਼ ਉਹ ਜਾਣਦਾ ਹੈ ਤੇ ਨਾਲ ਪੈਸੇ ਲੈ ਕੇ ਆ ਰਿਹਾ। ਐਵਰੇਜ ਇੱਕ ਨੌਜਵਾਨ ਬੱਚੇ ਦੇ ਉੱਤੇ 25 ਤੋਂ 27 ਹਜ਼ਾਰ ਡਾਲਰ ਉਹਦੀ ਸਾਲਾਨਾ ਫੀਸ ਜਾ ਰਹੀ ਹੈ। ਕੱਲੇ ਪੰਜਾਬ ਚੋਂ ਜੋ ਪਿਛਲਾ ਜਨਤਕ ਅੰਕੜਾ, 67,000 ਕਰੋੜ ਰੁਪਈਆ ਕੱਲਾ ਪੰਜਾਬ ਚੋਂ ਬਾਹਰ ਚਲੇ ਗਿਆ। ਇਹ ਤੇ ਹੋ ਗਈ ਗੱਲ ਇੱਥੋਂ ਦੀ।
ਬਾਹਰ ਚਲੇ ਗਿਆ, ਕਿਸੇ ਨੇ ਕੋਈ ਫਰਕ ਹੀ ਨਹੀਂ ਸਮਝਿਆ ਵੀ ਇਹਨੂੰ ਰੋਕਿਆ ਜਾਵੇ। ਇੰਨੀਆਂ ਯੂਨੀਵਰਸਿਟੀਆਂ ਬਣ ਗਈਆਂ, ਹੁਣ ਯੂਨੀਵਰਸਿਟੀ ਵਾਲਿਆਂ ਨੂੰ, ਕਾਲਜ ਵਾਲਿਆਂ ਨੂੰ ਫਿਕਰ ਲੱਗਿਆ ਵੀ ਹੁਣ ਅਸੀਂ ਆਪਣੇ ਖਰਚੇ ਕਿੱਥੋਂ ਪੂਰੇ ਕਰਾਂਗੇ। ਭੰਡਣਾ ਸ਼ੁਰੂ ਕਰਤਾ ਨੌਜਵਾਨੀ ਨੂੰ। ਹੁਣ ਜਹਾਜ਼ ਭਰ ਕੇ ਇੱਥੇ ਆ ਗਿਆ। ਪਹਿਲਾ ਜਹਾਜ਼ ਉਤਰਿਆ, ਕ੍ਰਿਮੀਨਲ ਵਾਂਗ ਟਰੀਟ ਹੋਏ, ਬੇੜੀਆਂ ਹੱਥਕੜੀਆਂ ਲਾ ਕੇ ਇੱਥੇ ਆਏ।
ਜੀ।
ਇਹਦਾ ਮਤਲਬ ਭਾਰਤ ਨੂੰ ਨਿਗੁਣਾ ਗਿਣਿਆ ਗਿਆ। ਇਹਦਾ ਮਤਲਬ ਭਾਰਤ ਦੀ ਜੋ ਇਨਵੈਸਟਮੈਂਟ ਉਹਨਾਂ ਕੰਟਰੀਆਂ 'ਚ ਹੋਈ ਹੈ, ਉਹਦਾ ਬਾਈਲੈਟਰਲ ਐਗਰੀਮੈਂਟ ਨਾਲ ਭਾਰਤ ਨੂੰ ਕਿਸੇ ਪੱਲੇ ਹੀ ਨਹੀਂ ਬੰਨਿਆ, ਕਿਸੇ ਗਿਣਤੀ 'ਚ ਹੀ ਨਹੀਂ ਗਿਣਿਆ। ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਉੱਥੋਂ ਹੋ ਆਏ ਨੇ। ਜੇ ਸਾਡੀ ਪਾਕਿਸਤਾਨ ਨਾਲ ਕਿਸੇ ਵੇਲੇ ਗੱਲਬਾਤ ਹੁੰਦੀ ਹੈ, ਇੰਡੋ ਪਾਕ ਜਿਹੜੀ ਡਾਇਲੌਗ ਸ਼ੁਰੂ ਹੁੰਦਾ ਹੈ, ਸਾਡੇ ਮਾਣ ਸਤਿਕਾਰ ਨਾਲ ਜਿਹੜੇ ਉੱਥੋਂ ਦੇ ਗੈਰ ਕਾਨੂੰਨੀ ਢੰਗ ਨਾਲ ਪੰਜਾਬ 'ਚ ਆਏ ਹੁੰਦੇ ਨੇ ਜਾਂ ਬਾਕੀ ਦੇਸ਼ 'ਚ ਆਏ ਹੁੰਦੇ ਨੇ, ਉਹਨਾਂ ਨੂੰ ਵਾਪਸ ਭੇਜ ਦਈਦਾ, ਪਾਕਿਸਤਾਨ ਵੀ ਭੇਜ ਦਿੰਦਾ। ਜੇ ਬੰਗਲਾਦੇਸ਼ ਨਾਲ ਗੱਲ ਹੋਵੇ, ਇੰਡੋ ਬੰਗਲਾ ਟਾਕਸ ਹੋਣ, ਫਿਰ ਮਾਣ ਸਤਿਕਾਰ ਨਾਲ ਆਪਸ 'ਚ ਐਕਸਚੇਂਜ ਕਰ ਲੈਂਦੇ ਨੇ। ਉਹ ਇੱਥੇ ਤੇ ਕ੍ਰਿਮੀਨਲ ਵਾਂਗਰ ਤੁਸੀਂ ਉਹਨਾਂ ਨੂੰ ਚੁੱਕ ਕੇ ਇੱਧਰ ਭੇਜ ਰਹੇ ਹੋ ਫੌਜੀ ਜਹਾਜ਼ ਦੇ ਵਿੱਚ, ਵਾਈ ਪੰਜਾਬ, ਉਹ ਵੀ ਅੰਮ੍ਰਿਤਸਰ ਸਾਹਿਬ। ਕਿਸੇ ਨੇ ਇੱਕ ਜੋ ਸਰਕਾਰ ਦੇ ਜਿਹੜੇ ਹੁੰਦੇ ਨੇ ਤੋਤਾ ਚਸ਼ਮੀ ਕਰਨ ਵਾਲੇ, ਉਹਨਾਂ ਨੇ ਕਹਿ ਤਾ ਜੀ ਇਹ ਸਭ ਤੋਂ ਪਹਿਲਾਂ ਇੱਧਰੋਂ ਆਂਦਾ ਹੈ ਜੀ, ਪਹਿਲਾਂ ਜਦੋਂ ਵਿਦੇਸ਼ੀ ਰੂਟ ਨੇ। ਹੁਣ ਇਹ ਜਨਤਕ ਹੋ ਗਿਆ ਕਿ ਇਹ ਜਹਾਜ਼ ਭਾਰਤ ਦੀ ਵਾਯੂ ਸੀਮਾ 'ਚ ਵਾਇਆ ਕਰਨਾਟਕਾ, ਮਹਾਰਾਸ਼ਟਰਾ, ਗੁਜਰਾਤ, ਰਾਜਸਥਾਨ ਤੇ ਪੰਜਾਬ ਆ ਕੇ ਅੰਮ੍ਰਿਤਸਰ ਲਾਹਿਆ। ਨਿਕਲੇ ਕਿੰਨੇ ਨੌਜਵਾਨ ਵਿੱਚੋਂ? ਇਹ ਇੱਕ ਭੰਡੀ ਪ੍ਰਚਾਰ ਹੋ ਸਕਦਾ, ਇਹ ਇੱਕ ਗਿਣੀ ਮਿੱਥੀ ਸੋਚੀ ਸਮਝੀ ਹੋਈ ਇੱਕ ਪ੍ਰੋਪੇਗੈਂਡਾ ਹੋ ਸਕਦਾ ਗਲੋਬਲ ਦੱਸਣ ਲਈ। ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦਰਕਿਨਾਰ ਕਰਦਾ ਹੋਇਆ ਮੈਂ ਇਸ ਤੇ ਆਨਾ ਕਿ ਨੌਜਵਾਨ ਬਾਹਰ ਕਿਉਂ ਗਿਆ।